ਅੱਜ ਬੱਦੀ ਵਿੱਚ ਜਿਹੜਾ ਇਨਫਰਾਸਟ੍ਰਕਚਰ ਹੈ, ਉਹਦੀ ਹਾਲਤ ਬੜੀ ਖਰਾਬ ਹੈ। ਸਿੰਗਲ ਮੀਡੀਅਨ ਰੋਡ ਤੇ ਬੜੇ ਖੁਸ਼ ਸੀਗੇ। ਅੱਜ ਕੋਈ ਅੱਛਾ ਪ੍ਰੋਫੈਸ਼ਨਲ ਸਾਡੇ ਕੋਲ ਨਹੀਂ ਆਉਣਾ ਚਾਹੁੰਦਾ। ਔਰ ਬੱਦੀ ਵਿੱਚ ਜਿਹੜੀ ਸਾਕਸ਼ਾਤ ਹੈ, ਬੜੀ ਹਾਲਾਤ ਬੜੇ ਬਦਤਰ ਹੈਗੇ ਆ। ਇੰਡਸਟਰੀਜ਼ ਇਸੀ ਕਰਕੇ ਐਕਸਪੋਰਟ ਆਰਡਰਸ ਨਹੀਂ ਆਉਂਦੇ। ਜੋ ਵੀ ਵਿਜ਼ਿਟ ਕਰਦਾ ਹੈ, ਅਸੀਂ ਅਗਰ ਚੰਡੀਗੜ੍ਹ ਤੱਕ ਅਸੀਂ ਕੋਸ਼ਿਸ਼ ਕਰਦੇ ਕਿ ਹੋਟਲ ਤੇ ਬਿਠਾ ਕੇ ਡੀਲ ਕਰਕੇ ਵਾਪਸ ਭੇਜ ਦਈਏ। ਇੱਥੇ ਅਗਰ ਆ ਗਿਆ, ਉਹਨੂੰ ਕੰਡੀਸ਼ਨ ਦੇਖੀ।
ਮਤਲਬ ਸ਼ਕਲ ਹੀ ਨਾ ਦਿਖਾਈਏ ਉੱਥੇ ਦੀ, ਲੈ ਕੇ ਨਾ ਜਾਈਏ। 2 ਡੈਕੇਡਸ ਤੋਂ ਤੁਸੀਂ ਉੱਥੇ ਬੈਠੇ ਹੋ। ਅੱਜ ਜੇ ਤੁਹਾਨੂੰ ਉੱਥੇ ਐਕਸਟੈਂਸ਼ਨ ਕਰਨੀ ਹੋਵੇ, ਵਧਾਣੀ ਹੋਵੇ, ਕੋਈ ਯੂਨਿਟ ਲਾਣਾ,
ਅਸੀਂ ਲੌਜਿਸਟਿਕ ਕਾਸਟ ਕਰਕੇ ਅਸੀਂ ਹਿਚਕਿਚਾ ਰਹੇ ਹਾਂ, ਸੋ ਹਾਈ।
ਨਹੀਂ ਲਾਣਾ ਚਾਹੋਗੇ ਮਤਲਬ?
ਅਸੀਂ ਐਕਸਪੈਂਸ਼ਨ ਨਹੀਂ ਕਰਨਾ ਚਾਹਾਂਗੇ, ਠੀਕ ਹੈ ਨਾ, because logistic caste ਬੜੀ ਹਾਈ ਹੈ, ਬਹੁਤ ਹਾਈ, 40% ਹਾਈ ਹੈ। ਫ੍ਰੀ Punjab ਵਰਗੀ ਸਟੇਟ ਜਿੱਥੇ ਫ੍ਰੀ ਯੂਨੀਅਨ ਹੈ, ਕੋਈ ਯੂਨੀਅਨ ਨਹੀਂ ਹੈ, ਅੱਜ ਇੱਥੇ ਯੂਨੀਅਨਿਜ਼ਮ ਹੈ।
ਸੋ ਬੰਦਾ ਜਦੋਂ ਕੋਈ ਬਿਮਾਰ ਹੁੰਦਾ, ਉਹਨੂੰ ਗੋਲੀ ਦੀ ਯਾਦ ਆਉਂਦੀ ਹੈ। ਗੱਲ ਕਰਦੇ ਹਿਮਾਚਲ ਪ੍ਰਦੇਸ਼ ਦੀ, ਬੱਦੀ, ਬਰੋਟੀ ਵਾਲਾ, ਨਾਲਾਗੜ੍ਹ, ਉਹ ਇਲਾਕਾ ਹਿਮਾਚਲ ਪ੍ਰਦੇਸ਼ ਦਾ ਜਿੱਥੇ ਕਿ ਜੇ 2,500 ਤੋਂ 3,000 ਫੈਕਟਰੀਆਂ ਲੱਗੀਆਂ ਨੇ ਤਾਂ ਮੈਕਸਿਮਮ ਫੈਕਟਰੀਆਂ ਦਵਾਈਆਂ ਦੀਆਂ ਨੇ। ਲੋਕਾਂ ਨੂੰ ਠੀਕ ਕਰਨ ਵਾਲਾ ਇਹ ਇਲਾਕਾ, ਇਹ ਫੈਕਟਰੀਆਂ ਖੁਦ ਆਪਾਂ ਕਹੀਏ ਸਰਕਾਰੀ ਤੰਤਰ ਦੀ ਲਾਪਰਵਾਹੀ ਕਰਕੇ ਬਿਮਾਰ ਚੱਲਦਾ ਪਿਆ। ਕਾਰੋਬਾਰੀ ਬੜੇ ਦੁਖੀ ਨਜ਼ਰ ਆ ਰਹੇ ਨੇ। ਇਸ ਇਲਾਕੇ ਦੀ ਇੰਡਸਟਰੀ ਐਸੋਸੀਏਸ਼ਨ ਦੇ ਜਨਰਲ ਸੈਕਟਰੀ YS Guleria ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸੋ ਗੁਲੇਰੀਆ ਸਾਹਿਬ, ਲੰਮਾ ਸਮਾਂ ਹੋ ਗਿਆ, 25 ਜਾਂ 30 ਸਾਲ ਪਹਿਲਾਂ ਜਦੋਂ ਇੱਕਦਮ ਬੂਮ ਆਇਆ ਸੀ, ਸਾਰੀ ਇੰਡਸਟਰੀ, ਕੋਈ Punjab 'ਚ ਨਹੀਂ ਆਉਣਾ ਚਾਹੁੰਦਾ ਸੀ, ਹਰਿਆਣਾ ਨਹੀਂ ਜਾਣਾ ਚਾਹੁੰਦਾ ਸੀ, ਹਿਮਾਚਲ ਵੱਲ ਭੱਜਦਾ ਸੀਗਾ। ਉਦੋਂ ਕਹਿੰਦੇ ਬੜੇ ਵਧੀਆ ਸਿਸਟਮ ਸੀਗਾ। ਹੁਣ ਉਹ ਸਭ ਉੱਦਾਂ ਹੀ ਚੱਲਦਾ ਪਿਆ, ਵਧੀਆ? ਖੁਸ਼ ਹੋ ਤੁਸੀਂ ਹਿਮਾਚਲ 'ਚ ਇੰਡਸਟਰੀ ਲਾ ਕੇ?
ਸਤਿ ਸ਼੍ਰੀ ਅਕਾਲ ਜੀ। ਤੁਸੀਂ ਬੜਾ ਅੱਛਾ ਕੁਐਸਚਨ ਪੁੱਛਿਆ ਕਿ ਵੀ ਬਿਫੋਰ ਔਰ ਆਫਟਰ ਕੀ ਸੀਗਾ। ਅੱਜ ਜੇ ਇੰਡਸਟਰੀਲਾਈਜੇਸ਼ਨ ਜਦ ਆਈ ਇੱਥੇ, ਇਹ ਸਭ ਤੋਂ ਪੀਸਫੁਲ ਇਲਾਕਾ ਗਿਣਿਆ ਜਾਂਦਾ ਸੀਗਾ। ਇੰਡਸਟਰੀਅਲਾਈਜੇਸ਼ਨ ਬਹੁਤ ਅੱਛੇ ਹੁੰਦੇ ਸੀਗਾ, ਲੈਂਡ ਅਵੇਲੇਬਿਲਟੀ ਹੁੰਦੀ ਸੀਗੀ, ਇਨਫਰਾਸਟ੍ਰਕਚਰ ਜਿਹੜਾ ਵੀ ਸੀਗਾ, ਰੋਡ ਚਾਹੇ ਛੋਟੇ ਸੀਗੇ ਲੇਕਿਨ ਵਧੀਆ ਸੀਗੇ, ਪਾਵਰ ਦੀ ਬੜੀ ਅੱਛੀ ਅਵੇਲੇਬਿਲਟੀ ਸੀਗੀ, ਈਜ਼ੀ ਟੂ ਅਪਰੋਚ ਸੀਗਾ, ਟਰਾਂਸਪੇਰੈਂਟ ਆਰਗੇਨਾਈਜੇਸ਼ਨ ਸੀਗੀ। ਹੁਣ ਇੱਥੇ ਕਮ ਸੇ ਕਮ ਜਿਹੜੀ ਦੋ ਢਾਈ ਇੰਡਸਟਰੀਆਂ ਹੈ, ਉਸ ਵਿੱਚ ਫਾਰਮਾ ਵੀ ਹੈ, ਫੂਡ ਇੰਡਸਟਰੀ ਵੀ ਹੈ, ਟੈਕਸਟਾਈਲ ਇੰਡਸਟਰੀਜ਼ ਵੀ ਹੈ, ਆਟੋਮੋਬਾਈਲ ਇੰਡਸਟਰੀਜ਼ ਵੀ ਹੈ। ਸਮਾਲ ਸਕੇਲ ਲਘੂ ਉਦਯੋਗ ਬਹੁਤ ਭਾਰੀ ਮਾਤਰਾ ਵਿੱਚ ਹੈ, ਜੋ ਕਿ ਇੱਕ ਇੰਡਸਟਰੀ ਦੀ ਰੀੜ੍ਹ ਦੀ ਹੱਡੀ ਗਿਣੀ ਜਾਂਦੀ ਹੈ।
MSME।
MSME. ਬੜੇ ਉਦਯੋਗਾਂ ਵਿੱਚ ਫਿਰ ਵੀ ਇਹ ਛੋਟੇ ਛੋਟੇ ਝਟਕੇ ਸਹਿ ਸਕਦੀਆਂ। ਸਮਾਲ ਸਕੇਲ ਵਿੱਚ ਸਭ ਤੋਂ ਬੜੀ ਪ੍ਰੋਬਲਮ ਹੈ, ਅੱਜ ਬੱਦੀ ਵਿੱਚ ਜਿਹੜਾ ਇਨਫਰਾਸਟ੍ਰਕਚਰ ਹੈ, ਉਹਦੀ ਹਾਲਤ ਬੜੀ ਖਰਾਬ ਹੈ। ਵਰਸਟ ਸਿਨੈਰੀਓ। ਅਸੀਂ ਤਾਂ ਅੱਜ ਵੀ ਕਹਿੰਦੇ ਹਾਂ ਕਿ ਜਿਹੜਾ ਪਹਿਲੇ ਸੀਗਾ ਸਾਨੂੰ ਉਹੀ ਦੇ ਦਿਓ। ਨੈਸ਼ਨਲ ਹਾਈਵੇ ਬਣ ਕੇ 4 ਲੇਨ ਬਣਨੇ ਦੇ ਬਾਅਦ ਜਿਹੜਾ ਸਾਨੂੰ ਨਹੀਂ ਮਿਲ ਸਕਿਆ, ਅਸੀਂ ਜੂਝ ਰਹੇ ਹਾਂ। ਉਸ ਤੋਂ ਪਹਿਲੇ ਅਸੀਂ ਸਿੰਗਲ ਮੀਡੀਅਨ ਰੋਡ ਤੇ ਬੜੇ ਖੁਸ਼ ਸੀਗੇ। ਅੱਜ ਕੋਈ ਅੱਛਾ ਪ੍ਰੋਫੈਸ਼ਨਲ ਸਾਡੇ ਕੋਲ ਨਹੀਂ ਆਉਣਾ ਚਾਹੁੰਦਾ। ਉਹ ਕਹਿੰਦਾ ਮੈਂ ਚੰਡੀਗੜ੍ਹ ਰਹਾਂਗਾ ਜਾਂ ਪੰਚਕੂਲੇ ਰਹਾਂਗਾ, ਉਸ ਤੋਂ ਬਾਅਦ ਮੈਂ ਸਫ਼ਰ ਕਰਾਂਗਾ ਬੱਦੀ ਦਾ 2 ਘੰਟੇ ਦਾ। ਅਸੀਂ 2 ਘੰਟੇ ਵਿੱਚ ਅੱਜ ਦੀ ਡੇਟ ਵਿੱਚ ਰੋਪੜ ਤੋਂ ਮੰਡੀ ਪਹੁੰਚ ਜਾਂਦੇ ਹਾਂ।
ਬਿਲਕੁਲ ਠੀਕ ਹੈ।
ਨੈਸ਼ਨਲ ਹਾਈਵੇ। ਔਰ ਇਹ ਨੈਸ਼ਨਲ ਹਾਈਵੇ ਅਸੀਂ ਬਹੁਤ ਸੁਣਿਆ ਸੀਗਾ ਸਰਕਾਰਾਂ ਤੇ ਕਿ ਬੜਾ ਅੱਛਾ ਕੰਮ ਹੋ ਰਿਹਾ ਰੋਡ ਟਰਾਂਸਪੋਰਟ ਵਿੱਚ, ਪਰ ਬੱਦੀ ਵਿੱਚ ਜਿਹੜੀ ਸਾਕਸ਼ਾਤ ਹੈ, ਬੜੀ ਹਾਲਾਤ ਬੜੇ ਬਦਤਰ ਹੈਗੇ ਆ। ਇੰਡਸਟਰੀਜ਼ ਇਸੀ ਕਰਕੇ ਐਕਸਪੋਰਟ ਆਰਡਰਸ ਨਹੀਂ ਆਉਂਦੇ ਹੈ। ਜੋ ਵੀ ਵਿਜ਼ਿਟ ਕਰਦਾ ਹੈ, ਅਸੀਂ ਅਗਰ ਚੰਡੀਗੜ੍ਹ ਤੱਕ ਅਸੀਂ ਕੋਸ਼ਿਸ਼ ਕਰਦੇ ਕਿ ਹੋਟਲ ਤੇ ਬਿਠਾ ਕੇ ਡੀਲ ਕਰਕੇ ਵਾਪਸ ਭੇਜ ਦਈਏ, ਇੱਥੇ ਅਗਰ ਆ ਗਿਆ ਉਹਨੂੰ ਕੰਡੀਸ਼ਨ ਦੇਖੀ।
ਮਤਲਬ ਸ਼ਕਲ ਹੀ ਨਾ ਦਿਖਾਈਏ ਉੱਥੇ ਦੀ, ਲੈ ਕੇ ਨਾ ਜਾਈਏ ਵੀ ਕਿਤੇ ਕੰਮ ਨਾ ਰਹਿ ਜੇ ਸਾਡਾ। ਅੱਛਾ।
ਅੱਜ ਤੁਸੀਂ ਦੇਖੋ, 8 ਘੰਟੇ ਡਿਊਟੀ ਕਰਨੀ ਹੈ, 4 ਘੰਟੇ ਦਾ ਸਫ਼ਰ ਹੈ ਪੰਚਕੂਲੇ ਦਾ, ਉਹ 5.5 ਵੀ ਹੋ ਜਾਂਦਾ ਹੈ। ਕਿਉਂਕਿ ਸਵੇਰੇ ਆਉਂਦੇ ਵਾਰੀ 1.75 ਘੰਟੇ ਹੈ, ਜਾਂਦੇ ਵਾਰੀ 2 ਘੰਟੇ ਹੈ, ਉਹ 2.5 ਘੰਟੇ ਵੀ ਹੋ ਜਾਂਦੇ ਹੈ, ਜਾਮ ਹੈ, ਅਦਰ ਥਿੰਗਸ।
ਇਹ ਤਾਂ ਤੁਸੀਂ ਦਿੱਲੀ ਵਾਲਾ ਹਿਸਾਬ ਦੱਸ ਰਹੇ ਹੋ ਵੀ ਜੇ ਇੱਥੋਂ ਦਿੱਲੀ ਜਾਣਾ ਹੋਵੇ ਤਾਂ।
ਦੂਸਰਾ, ਹਾਊਸਿੰਗ ਅਵੇਲੇਬਿਲਟੀਜ਼ ਨਹੀਂ ਹੈ, ਅੱਛੀ ਸਕੂਲਿੰਗ ਨਹੀਂ ਹੈ। ਇਸ ਤੋਂ ਵਧੀਆ ਜਦ ਉੱਤਰਾਖੰਡ ਹੋਇਆ ਸੀਗਾ, ਹਰਿਦੁਆਰ ਤੁਸੀਂ ਇੰਡਸਟਰੀ ਦੇਖੋ, ਬੜਾ ਕਲਸਟਰ ਵਾਈਜ਼ ਇੰਡਸਟਰੀ ਏਰੀਆ ਬਣਿਆ। ਪਾਵਰ ਅਵੇਲੇਬਿਲਟੀ ਜਿਹੜੀ ਪਹਿਲੇ ਬੜੀ ਸਾਡੀ ਜਿਹੜੀ ਪਹਿਲੇ ਅਗਰ ਇਸ ਪ੍ਰਦੇਸ਼ ਦੀ ਅਗਰ ਕੋਈ ਸਭ ਤੋਂ ਬੜੀ ਸੇਲ SUP ਥੀ, ਇੱਕ ਬੜੀ ਖਾਸੀਅਤ ਸੀਗੀ, ਉਹ ਸੀਗੀ ਪਾਵਰ ਅਵੇਲੇਬਿਲਟੀ ਔਰ ਕਾਸਟ ਆਫ ਪਾਵਰ।
ਹੈ ਨਹੀਂ ਸੀ, ਪਾਵਰ ਸ਼ਾਰਟੇਜ ਹੈ ਨਹੀਂ ਸੀ ਉਸ ਟਾਈਮ।
ਨਹੀਂ ਸੀਗੀ ਔਰ ਪਾਵਰ ਕਾਸਟ ਵੀ ਬੜੀ ਚੀਪ ਸੀਗੀ। ਅੱਜ ਪਾਵਰ ਅਸੀਂ ਹੋਰ ਸਟੇਟਾਂ ਨਾਲੋਂ ਵੱਧ ਗਏ ਹੈ, ਕੁਝ ਬਰਾਬਰ ਵਿੱਚ ਹੈ। ਤੋ ਇਹ ਦੇਖਦੇ ਹੋਏ ਕਿ ਵੀ ਕੁਝ ਇੰਡਸਟਰੀਜ਼ ਚਲੀ ਵੀ ਗਈਆਂ, ਸੋ ਕੋਈ ਹੋਰ ਰੀਜ਼ਨ ਵੀ ਹੋਏ ਹੈ, ਲੌਜਿਸਟਿਕ ਕਾਸਟ ਵੀ ਹੋਈ ਹੈ, very high in comparison to other state. Free Punjab ਵਰਗੀ ਸਟੇਟ ਜਿੱਥੇ ਫ੍ਰੀ ਯੂਨੀਅਨ ਹੈ, ਕੋਈ ਯੂਨੀਅਨ ਨਹੀਂ ਹੈ, ਅੱਜ ਇੱਥੇ ਯੂਨੀਅਨਿਜ਼ਮ ਹੈ।
ਪਰ ਇੱਕ ਚੀਜ਼ ਹੈ ਗੁਲੇਰੀਆ ਸਾਹਿਬ, ਆਮ ਤੌਰ ਤੇ ਜਿਹੜੀ ਇੰਡਸਟਰੀ ਹੁੰਦੀ ਹੈ, ਹਰ ਸਟੇਟ ਦੀ ਰੀੜ੍ਹ ਦੀ ਹੱਡੀ ਹੁੰਦੀ ਹੈ, ਉਹ ਇੱਕ ਬਹੁਤ ਵੱਡਾ ਸੋਰਸ ਆਫ ਇਨਕਮ ਹੁੰਦਾ। ਇੱਕ ਆਪਾਂ ਟੈਂਟੇਟਿਵ ਹੀ ਕਹੀਏ ਵੀ ਸ਼ਾਇਦ 100 ਕਰੋੜ ਜਾਂ ਇਸ ਤੋਂ ਵੱਧ ਪਰ ਡੇ ਦਾ ਤੁਹਾਡਾ ਰੈਵਨਿਊ ਜਾਂਦਾ ਹੋਣਾ। ਤੁਸੀਂ ਜੈਰਾਮ ਸਰਕਾਰ ਵੀ ਦੇਖੀ ਹਿਮਾਚਲ 'ਚ, ਤੁਸੀਂ ਸੁੱਖੂ ਸਰਕਾਰ ਵੀ ਦੇਖ ਰਹੇ ਹੋ, ਕਿਸੇ ਨੇ ਧਿਆਨ ਦਿੱਤਾ ਤੁਹਾਡੀਆਂ ਇਹ ਦਿੱਕਤਾਂ ਹੱਲ ਕਰਨ ਲਈ?
ਸਰ, ਜਿੱਥੇ ਤੱਕ ਗੱਲ ਹੈ ਕਿ ਸਰਕਾਰਾਂ ਦੀ ਗੱਲ, ਇਸ ਲੌਜਿਸਟਿਕ ਕਾਸਟ ਵਿੱਚ ਕਿਸੇ ਨੇ ਵੀ ਧਿਆਨ ਨਹੀਂ ਦਿੱਤਾ। ਲੌਜਿਸਟਿਕ ਕਾਸਟ, ਅਸੀਂ ਖੁਦ ਹਾਈ ਕੋਰਟ ਵਿੱਚ ਗਏ ਸੀਗੇ। ਹਾਈ ਕੋਰਟ ਵਿੱਚ ਅਸੀਂ ਜਿੱਤੇ, ਪਰ ਪ੍ਰੋਬਲਮ ਆਉਂਦੀ ਹੈ ਇੰਪਲੀਮੈਂਟੇਸ਼ਨ ਦੀ। ਅਗਰ ਹਾਈ ਇੰਪਲੀਮੈਂਟ ਨਹੀਂ ਹੋ ਪਾਉਂਦਾ ਅਸੀਂ ਦੈਟ।
ਫਿਜ਼ੀਕਲੀ ਇੰਪਲੀਮੈਂਟ ਨਹੀਂ ਹੋਏ ਲੋਕ।
ਔਰ 40% ਬੜੇ ਬੜੇ ਲੋਕ ਕੰਪਨੀਆਂ ਐਕਸਪੈਂਸ਼ਨ ਕਰਨੇ ਤੋਂ ਹਿਚਕਿਚਾਉਂਦੀ ਹੈ।
ਡਰ ਰਹੀ ਹੈ। ਸਿਰਫ ਕੀ ਟੁੱਟੀਆਂ ਸੜਕਾਂ ਦਾ ਨਾ ਹੋਣਾ, ਨੈਸ਼ਨਲ ਹਾਈਵੇ ਨਾ ਠੀਕ ਹੋਣਾ, ਇਹੀ ਤੁਹਾਡਾ ਬਿਜ਼ਨਸ ਤੇ ਅਸਰ ਪਾ ਰਿਹਾ ਕਿ ਇਹ ਇੱਕ ਵੱਡਾ ਕਾਰਨ ਹੈ ਇਹ?
ਲੌਜਿਸਟਿਕ ਐਂਡ ਇਨਫਰਾਸਟ੍ਰਕਚਰ, ਉਸ ਤੋਂ ਬਾਅਦ ਅੱਛੀ ਸਕੂਲਿੰਗ ਹੋਏ, ਅੱਛੇ ਹਸਪੀਟਲ ਹੋਏ, ਤਾਂ ਲੋਕ ਕਿਉਂ ਪੰਚਕੂਲੇ ਜਾਣਗੇ, ਕਿਉਂ ਚੰਡੀਗੜ੍ਹ ਜਾਣਗੇ? Why they should travel? ਠੀਕ ਹੈ ਨਾ? ਅਗਰ ਇੱਕ ਸਕੂਲਿੰਗ ਗੁੱਡ ਵੀ, ਅਸੀਂ ਕੰਮ ਕਰਦੇ ਹਾਂ ਆਪਣੇ ਬੱਚਿਆਂ ਵਾਸਤੇ, ਫੈਮਿਲੀ ਵਾਸਤੇ, ਗੁੱਡ ਸਕੂਲਿੰਗ, Housing and hospitality, hospital. ਅਗਰ ਇਹ ਇਨਫਰਾਸਟ੍ਰਕਚਰ ਅਸੀਂ ਬੀਬੀਐਨ ਇੰਡਸਟਰੀਅਲ ਏਰੀਆ ਵਿੱਚ ਅਸੀਂ ਸਰਕਾਰ ਨੂੰ ਕਿਹਾ ਵੀ ਸੀਗਾ, ਸਰਕਾਰ ਔਰ ਕੁਝ ਇਸ ਸਰਕਾਰ ਨੇ ਇਹ ਵੀ ਕਿਹਾ ਸੀਗਾ ਕਿ ਅਸੀਂ ਇੱਕ ਬਹੁਤ ਬੜੀ ਅੱਛੀ ਹਾਊਸਿੰਗ ਸਕੀਮ ਲਿਆ ਰਹੇ ਹਾਂ ਇੱਥੇ ਏਰੀਆ ਵਿੱਚ। ਕੁਝ ਏਰੀਏ ਚਿੰਨ੍ਹਿਤ ਵੀ ਕਰੇ ਗਏ ਸੀਗੇ ਕਿ ਅਸੀਂ ਉੱਥੇ ਕੁਝ ਕਰਾਂਗੇ। ਅਸੀਂ ਐਕਸਪੈਕਟ ਕਰ ਰਹੇ ਹਾਂ ਕਿ
ਤੁਹਾਡੀ ਇੰਡਸਟਰੀ ਕਿੰਨੇ ਸਾਲ ਤੋਂ ਹੈ ਉੱਥੇ?
ਸਾਡੀ ਇੰਡਸਟਰੀ ਕਰੀਬ ਕਰੀਬ 22 ਕੁ ਸਾਲ ਤੋਂ ਇੱਥੇ ਹੈ, 22 ਸਾਲ ਤੋਂ ਹੈ।
2 ਡੈਕੇਡਸ ਤੋਂ ਤੁਸੀਂ ਉੱਥੇ ਬੈਠੇ ਹੋ। ਅੱਜ ਜੇ ਤੁਹਾਨੂੰ ਉੱਥੇ ਐਕਸਟੈਂਸ਼ਨ ਕਰਨੀ ਹੋਵੇ, ਵਧਾਣੀ ਹੋਵੇ, ਕੋਈ ਯੂਨਿਟ ਲਾਣਾ?
ਨਹੀਂ, ਅਸੀਂ ਲੌਜਿਸਟਿਕ ਕਾਸਟ ਕਰਕੇ ਅਸੀਂ ਹਿਚਕਿਚਾ ਰਹੇ ਹਾਂ।
ਅੱਛਾ, ਨਹੀਂ ਲਾਣਾ ਚਾਹੋਗੇ ਮਤਲਬ?
ਲੌਜਿਸਟਿਕ ਕਾਸਟ is so high, ਅਸੀਂ ਐਕਸਪੈਂਸ਼ਨ ਨਹੀਂ ਕਰਨਾ ਚਾਹਾਂਗੇ, ਠੀਕ ਹੈ ਨਾ, because logistic caste ਬੜੀ ਹਾਈ ਹੈ, ਬਹੁਤ ਹਾਈ, 40% ਹਾਈ ਹੈ। ਅਸੀਂ ਕੰਪੀਟੀਟ ਨਹੀਂ ਕਰ ਸਕਦੇ।
ਨਹੀਂ ਤੇ
ਅਸੀਂ ਕੰਪੀਟੀਟ ਆਪਣੀ ਸਾਡੀ ਹੋਰ ਯੂਨਿਟਸ ਹੈ ਹੋਰ ਸਟੇਟਾਂ ਵਿੱਚ, ਉਸੇ ਨਾਲ ਨਹੀਂ ਕੰਪੀਟੀਟ ਕਰ ਸਕਦੇ। ਹੋਰ ਜਿਹੜੇ ਸਾਡੇ ਕੰਪੀਟੀਟਰ ਉਹਨਾਂ ਦਾ ਕਿਆ ਅਸੀਂ ਕੰਪੀਟੀਟ ਕਰ
ਆਪਣੇ ਆਪ ਨਾਲ ਹੀ ਕੰਪੀਟੀਸ਼ਨ ਹੋ ਤੇ ਤੁਹਾਨੂੰ ਪਤਾ ਵੀ ਅਸੀਂ ਤਾਂ ਵੀ ਨਹੀਂ ਜਿੱਤ ਪਾਣਾ,
ਸਕਦੇ। ਹੁਣ ਅਸੀਂ ਉਨੀ ਦੂਰੋਂ, ਅਸੀਂ ਮੈਸੂਰ ਤੋਂ ਜਾਂ ਬੰਗਲੌਰ ਤੋਂ ਜਿੰਨੀ ਦੂਰ ਦਿੱਲੀ ਮਾਲ ਭੇਜ ਦਿੰਦੇ ਹਾਂ, ਉਸ ਰੇਟ ਤੇ ਦਿੱਲੀ ਨਹੀਂ ਭੇਜ ਸਕਦੇ। This is the infrastructure.
ਵਾਰਾ ਨਹੀਂ ਖਾਂਦਾ ਜਿਹੜਾ ਆਪਾਂ ਕਹਿੰਦੇ ਹਾਂ।
ਵਾਰਾ ਨਹੀਂ ਖਾਂਦਾ।
ਕੀ ਕਹਿੰਦੇ ਹੋ, ਸੁੱਖੂ ਸਰਕਾਰ ਤੋਂ ਕੀ ਮੰਗ ਹੈਗੀ ਤੁਹਾਡੀ ਜਾਂ ਕੇਂਦਰ ਸਰਕਾਰ?
ਅਸੀਂ ਤਾਂ ਇਹੀ ਕਹਿੰਦੇ ਹਾਂ, ਲੌਜਿਸਟਿਕ ਕਾਸਟ ਨੂੰ ਕੰਟਰੋਲ ਕਰਿਆ ਜਾਏ। ਅਸੀਂ ਵੀ ਰਿਕੁਐਸਟ ਵੀ ਕੀਤੀ ਸੀਗੀ, ਉਹਨਾਂ ਨੇ ਕਿਹਾ, ਸਾਨੂੰ ਆਸ਼ਵਾਸਨ ਵੀ ਦਿੱਤਾ ਸੀਗਾ। ਉਸ ਤੋਂ ਬਾਅਦ ਪਾਵਰ ਦੀ ਜਿਹੜੀ ਹੈ ਕੰਪੀਟੀਟਿਵਨੈਸ, ਉਸ ਨੂੰ ਦੇਖਿਆ ਜਾਏ। ਇਸ ਵਾਰ ਜਿਹੜਾ ਰੈਗੂਲੇਟਰੀ ਨੇ ਦਿਆ ਹੈ, ਉਸ ਵਿੱਚ ਕੁਝ ਲਾਭ ਦਿੱਤੇ ਗਏ ਹੈ, ਲੇਕਿਨ ਉਹ ਰਿੰਬਰਸਮੈਂਟ ਦੇ ਤੌਰ ਤੇ ਦਿੱਤੇ ਗਏ ਹੈ ਕਿ ਪਹਿਲੇ ਜਮ੍ਹਾਂ ਕਰਾਓ, ਫਿਰ ਵਾਪਸ ਵੀ ਤੁਹਾਨੂੰ ਇਨ ਕੈਸ਼ ਆਏਂਗੇ ਰਿੰਬਰਸਮੈਂਟ। ਤਾਂ ਅਸੀਂ ਹੋਪ ਕਰਦੇ ਹਾਂ ਸਰਕਾਰ ਨੂੰ ਅਸੀਂ, because ਸਾਡੀ ਜਿਹੜੀ ਐਸੋਸੀਏਸ਼ਨ ਹੈ, ਇਹ ਕੋਈ ਯੂਨੀਅਨ ਤਾਂ ਹੈ ਨਹੀਂ, ਐਸੋਸੀਏਸ਼ਨ ਹੈ। ਸਾਡਾ ਰੋਲ ਹੈ ਨੌਕਿੰਗ ਕਰਦੇ ਰਹਿਣਾ, ਐਡਵੋਕੇਸੀ ਕਰਦੇ ਰਹਿਣਾ, ਕਰਦੇ ਰਹਿਣਾ, ਕਰਦੇ ਰਹਿਣਾ।
ਨੌਕ ਦਾ ਡੋਰ ਹੈ ਜੀ।
ਨੌਕ ਦਾ ਡੋਰ, ਕਿਸੇ ਨਾ ਕਿਸੇ ਦਿਨ ਤਾਂ।
ਅੱਛਾ, ਹੁਣੇ ਜੇ ਰੀਸੈਂਟਲੀ ਮੁੱਖ ਮੰਤਰੀ, ਜੇ Punjab ਦੀ ਗੱਲ ਕਰੀਏ, ਭਗਵੰਤ ਸਿੰਘ ਮਾਨ, ਉਹਨਾਂ ਨੇ ਇੱਕ ਐਲਾਨ ਕੀਤਾ ਕਿ ਸਾਡੇ ਕੋਲ ਆਓ, ਸਿਰਫ 48 ਦਿਨਾਂ 'ਚ ਤੁਸੀਂ ਐਨਓਸੀਆਂ ਲੈ ਕੇ ਇੰਡਸਟਰੀ ਲਾ ਸਕਦੇ ਹੋ, ਵਧੀਆ ਇਨਫਰਾਸਟ੍ਰਕਚਰ ਦੇ ਰਹੇ ਹਾਂ।
ਸਰ, ਐਡਵਰਟਾਈਜ਼ਮੈਂਟ ਤਾਂ ਸਾਰਿਆਂ ਦੀ ਇਦਾਂ ਹੀ ਹੁੰਦੀ ਹੈ, ਠੀਕ ਹੈ ਨਾ?
ਅੱਛਾ,
ਤੁਸੀਂ ਕੀ ਵੀ ਇਸ ਤਰ੍ਹਾਂ, ਲੇਕਿਨ ਪ੍ਰਤੱਖ ਕੋ ਪ੍ਰਮਾਣ ਦੀ ਕਹਿੰਦੇ, ਹੱਥ ਕੰਗਨ ਕੋ ਆਰਸੀ ਕਿਆ, ਪ੍ਰਤੱਖ ਨੂੰ ਪ੍ਰਮਾਣ ਦੀ ਜ਼ਰੂਰਤ ਹੁੰਦੀ ਹੈ, ਕਿਹਾ ਇੱਦਾਂ ਹੀ ਜਾਂਦਾ ਹੈ। ਲੇਕਿਨ ਜਦ ਧਰਾਤਲ ਤੇ ਆਉਂਦੇ ਹੈ ਤਾਂ ਕਈ ਚੀਜ਼ਾਂ ਡਿਫਰੈਂਟ ਪਾਈ ਜਾਂਦੀਆਂ, ਕਈ ਡਿਫਰੈਂਟ ਪੋਜੀਸ਼ਨਸ ਆਈ ਜਾਂਦੀਆਂ। ਪਰ ਇਹ ਮੈਂ ਜ਼ਰੂਰ ਕਹੂੰਗਾ ਲਾਸਟ ਵਿੱਚ ਕਿ ਹਿਮਾਚਲ ਪ੍ਰਦੇਸ਼ ਇੱਕ industrial point of view, industrialization point of view, very safe state ਹੈ। Man power, labour problems, other things, government ਦੀ ਜਿਹੜੀ ਦਖਲਅੰਦਾਜ਼ੀ ਬਿਲਕੁਲ ਨਹੀਂ ਹੈ। ਕੁਝ ਨਹੀਂ ਦੇ ਪਾ ਰਹੇ ਹੋ ਅਲੱਗ ਗੱਲ ਹੈ, ਪਰ ਕੁਝ ਅਸੀਂ
ਮਤਲਬ ਜੇ ਖੁਸ਼ ਨਹੀਂ ਕਰ ਪਾ ਰਹੇ ਤਾਂ ਤੰਗ ਵੀ ਨਹੀਂ ਕਰਦੇ।
ਵੀ ਨਹੀਂ ਕਰ ਰਹੇ। ਟਰਾਂਸਪੇਰੈਂਟ ਹੈ, ਤੁਸੀਂ ਈਜ਼ੀ ਟੂ ਅਪਰੋਚ ਹੈ, ਅਦਰ ਥਿੰਗ, ਉਹ ਤਾਂ ਚੀਜ਼ਾਂ ਹੈਗੀਆਂ ਜੀ। ਹੁਣ ਸਟੇਟ ਦੀ ਵੀ ਹਾਲਤ ਫਾਈਨੈਂਸ਼ੀਅਲ ਦੀ।
ਅੱਛਾ, ਇੱਕ ਜਵਾਬ ਮੈਨੂੰ ਇਮਾਨਦਾਰੀ ਨਾਲ ਦੇਣਾ, ਕਾਰੋਬਾਰੀ ਲੋਕ ਹਾਲਾਂਕਿ ਕਈ ਵਾਰ ਸੰਕੋਚ ਕਰ ਜਾਂਦੇ ਆ, ਜੇ ਅੱਜ ਦੀ ਡੇਟ 'ਚ ਇੰਡਸਟਰੀ ਲਾਣੀ ਹੈ, ਹਿਮਾਚਲ ਪ੍ਰੈਫਰ ਕਰੋਗੇ, Punjab ਜਾਂ ਹਰਿਆਣਾ?
ਵੈਸੇ ਤਾਂ I prefer Himachal. As of now, Himachal is a good state to work and regulate, and no industrial trouble, no nexus, ਕੋਈ ਨੈਕਸਸ ਨਹੀਂ ਹੈ ਬਾਹਰ ਤੋਂ, ਕੋਈ ਬਾਹਰ ਦੀ ਐਸੀ ਗੁੰਡਾਗਰਦੀ ਨਹੀਂ ਹੈ, ਕੋਈ ਕੋਈ ਵਿਚੋਲਗਿਰੀ ਨਹੀਂ ਹੈ।
ਵਿਚੋਲਗਿਰੀ ਨਹੀਂ ਹੈ ਕੋਈ।
That way transparent state ਹੈ, but infrastructure and logistic is the two major issue.
ਬਿਲਕੁਲ ਠੀਕ ਹੈ। ਸੋ ਗੁਲੇਰੀਆ ਸਾਹਿਬ ਨੇ ਜਿਵੇਂ ਦੱਸਿਆ ਕਿ ਅੱਜ ਵੀ ਉਹ ਹਿਮਾਚਲ ਨੂੰ ਹੀ ਪ੍ਰੈਫਰ ਕਰਨਗੇ, ਪਰ ਕਿਤੇ ਨਾ ਕਿਤੇ ਸਰਕਾਰ ਨੂੰ ਲੌਜਿਸਟਿਕਸ ਨੂੰ ਲੈ ਕੇ, ਉੱਥੇ ਦੇ ਸਿਸਟਮ ਨੂੰ ਲੈ ਕੇ, ਲੌਜਿਸਟਿਕ ਸਿਸਟਮ ਦੀ ਜੇ ਆਪਾਂ ਗੱਲ ਕਰ ਲਈਏ, ਇਨਫਰਾਸਟ੍ਰਕਚਰ ਦੀ ਗੱਲ ਕਰ ਲਈਏ, ਉਹ ਜ਼ਰੂਰ ਥੋੜਾ ਸੰਕੋਚ ਕਰਦਾ। ਕੋਈ ਕਾਰੋਬਾਰੀ ਉੱਥੇ ਜਾਣਾ ਹੋਵੇ ਤੇ ਸਰਕਾਰ ਜੇ ਵਧਾਵੇ ਇਸ ਚੀਜ਼ ਨੂੰ ਤਾਂ ਉਹਦੇ ਨਾਲ ਹੋਰ ਕੁਝ ਤਾਂ ਹੋਣਾ ਨਹੀਂ, ਸਰਕਾਰ ਦਾ ਹੀ ਰੈਵਨਿਊ ਹੋਰ ਵਧੇਗਾ, ਕਿਉਂਕਿ ਜੇ ਉਹਨਾਂ ਕੋਲ ਜ਼ਿਆਦਾ ਕੰਮ ਆਏਗਾ ਤਾਂ ਜ਼ਿਆਦਾ ਟੈਕਸ ਵੀ ਜੇਕਰ ਜਾਣਾ ਹੈ ਤਾਂ ਉਹ ਸਰਕਾਰਾਂ ਨੂੰ ਜਾਣਾ ਹੈ। ਸੋ ਹਿਮਾਚਲ ਸਰਕਾਰ ਨੂੰ ਇਸ ਪਾਸੇ ਧਿਆਨ ਦੇਣ ਦੀ ਲੋੜ ਹੈ। ਨਵੀਆਂ ਤੇ ਤਾਜ਼ੀਆਂ ਅਪਡੇਟਸ ਲਈ ਜੁੜੇ ਰਹੋ ਸਾਡੇ ਨਾਲ। ਹੁਣ ਦਿਓ ਬਲਜੀਤ ਮਰਵਾਹਾ ਨੂੰ ਇਜਾਜ਼ਤ। ਧੰਨਵਾਦ।